ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਆਪਣਾ ਸਵੇਰੇ ਸਵੇਰੇ ਆਪਾਂ ਸਟਾਰਟ ਕਰੀ ਜਾਂਦੇ ਹਾਂ ਵਲੌਗ ਬਣਾਉਣਾ। ਅੱਜ ਬਹੁਤ ਹੀ ਜ਼ਿਆਦਾ ਸਪੈਸ਼ਲ ਦਿਨ ਆ। ਅੱਜ ਬਹੁਤ ਜ਼ਿਆਦਾ ਸਪੈਸ਼ਲ ਦਿਨ ਆ ਮੇਰੇ ਤੇ ਸਰਦਾਰ ਜੀ ਲਈ, ਹਨਾ ਲਵੂ? ਅੱਜ ਆਪਣੇ ਲਈ ਬਹੁਤ ਸਪੈਸ਼ਲ ਦਿਨ ਆ ਨਾ। ਸੋ ਹੁਣ ਆਪਾਂ ਪਹਿਲਾਂ ਚਾਹ ਪੀ ਲਈਏ। ਸੋ ਫਿਰ ਉਸ ਤੋਂ ਬਾਅਦ ਆਪਾਂ ਸਾਰਾ ਘਰ ਦਾ ਕੰਮ ਕਰਾਂਗੇ, ਫਿਰ ਉਸ ਤੋਂ ਬਾਅਦ ਸ਼ਾਮ ਨੂੰ ਸੈਲੀਬ੍ਰੇਸ਼ਨ ਕਰਾਂਗੇ। ਹੁਣ ਆਪਾਂ ਸਾਰਾ ਜਿਹੜਾ ਘਰ ਦਾ ਕੰਮ ਕਰਾਂਗੇ, ਫਿਰ ਉਸ ਤੋਂ ਬਾਅਦ ਸੈਲੀਬ੍ਰੇਸ਼ਨ ਕਰਾਂਗੇ ਮੈਰਿਜ ਐਨੀਵਰਸਰੀ। ਇਸ ਕਰਕੇ ਅੱਜ ਆਪਾਂ ਵਲੌਗ ਬਣਾ ਰਹੇ ਹਾਂ। ਇਹ ਵਲੌਗ ਆ ਮੈਰਿਜ anyversary vlog. ਤੁਹਾਡੇ ਵਿਆਹ ਨੂੰ ਕਿੰਨੇ ਸਾਲ ਹੋ ਗਏ, ਮੈਨੂੰ ਕਮੈਂਟ ਕਰਕੇ ਦੱਸਿਓ। ਤੇ ਤੁਹਾਡੀ ਲਵ ਮੈਰਿਜ ਆ ਕਿ ਅਰੇਂਜ ਮੈਰਿਜ ਆ, ਇਹ ਵੀ ਮੈਨੂੰ ਦੱਸੋ। ਸੋ ਅਸੀਂ ਅੱਜ ਸੈਲੀਬ੍ਰੇਸ਼ਨ ਸ਼ਾਮ ਨੂੰ ਕਰਾਂਗੇ, ਕਿਉਂਕਿ ਸਾਡੇ ਘਰ ਦੇ ਸਾਰੇ ਹੀ ਕੰਮ ਤੇ ਗਏ ਹੁੰਦੇ ਨੇ। ਸੋ ਇਸ ਵਜ੍ਹਾ ਕਰਕੇ ਆਪਾਂ ਸ਼ਾਮ ਨੂੰ ਸੈਲੀਬ੍ਰੇਸ਼ਨ ਕਰਾਂਗੇ, ਕਿਉਂਕਿ ਉਹ ਸ਼ਾਮ ਨੂੰ ਘਰ ਹੋਣਗੇ। ਦੇਖੋ, ਮੈਂ ਨਾ ਗਾਇਸ ਮਹਿੰਦੀ ਲਗਾਈ ਸੀਗੀ ਇਸ ਤਰ੍ਹਾਂ, ਸਾਉਣ ਦੇ ਮਹੀਨੇ ਕਰਕੇ ਮਹਿੰਦੀ ਲਗਾਈ ਸੀਗੀ, ਪਰ ਪਾਣੀ ਦੇ ਵਿੱਚ ਨਾ ਮਤਲਬ ਕੰਮ ਕਰਨ ਦੇ ਨਾਲ ਮੇਰੀ ਸਾਰੀ ਮਹਿੰਦੀ ਜਿਹੜੀ ਲੱਥ ਗਈ, ਇੱਦਾਂ ਸਾਰੀ ਲੱਥ ਗਈ ਹੈ। ਇੱਦਾਂ ਮੈਨੂੰ ਬਹੁਤ ਗੁੱਸਾ ਆਉਂਦਾ, ਇੰਨੀ ਸੋਹਣੀ ਲੱਗ ਰਹੀ ਸੀ। ਚੂੜੀਆਂ ਚੜਾਈਆਂ ਫਿਰ ਆਪਾਂ। ਵੈਸੇ ਤਾਂ ਮੈਨੂੰ ਬਲੈਕ ਕਲਰ ਦੀਆਂ ਪਸੰਦ ਨੇ, ਪਰ ਫਿਰ ਸਾਰੇ ਮੈਨੂੰ ਕਹਿਣ ਲੱਗ ਗਏ ਕਿ ਸਾਉਣ ਆ, ਬਲੈਕ ਕਲਰ ਨਹੀਂ ਪਾਉਣਾ। ਸੋ ਇਸ ਵਜ੍ਹਾ ਕਰਕੇ ਬਾਕੀ ਜਿਹੜੇ ਰੀਤ ਰਿਵਾਜ ਬਣੇ ਆ, ਦੁਨੀਆਂਦਾਰੀ ਨਾਲ ਚੱਲਣਾ ਪੈਂਦਾ। ਸੋ ਫਿਰ ਆਪਾਂ ਇਸ ਤਰ੍ਹਾਂ ਦੀਆਂ ਮਹਿਰੂਨ ਕਲਰ ਦੀਆਂ, ਇਹ ਮੈਨੂੰ ਉੱਥੇ ਸਾਰਿਆਂ 'ਚੋਂ ਜ਼ਿਆਦਾ ਸੋਹਣੀਆਂ ਲੱਗੀਆਂ, ਇਸ ਕਰਕੇ ਆਪਾਂ ਫਿਰ ਇਹੀ ਚੜਵਾ ਲਈਆਂ ਸੀਗੀਆਂ। ਸਰਦਾਰ ਨਹੀਂ, ਜਸ਼ਨ ਲੈ ਕੇ ਗਿਆ ਸੀਗਾ ਮੈਨੂੰ ਦੁਕਾਨ 'ਤੇ। ਸੋ ਉੱਥੋਂ ਆਪਾਂ ਜਿਹੜੀਆਂ ਆਹ ਚੜਵਾਈਆਂ ਚੂੜੀਆਂ। ਸੋ ਉੱਥੇ ਨਾ ਆਪਾਂ ਵਲੌਗ ਨਹੀਂ ਸ਼ੂਟ ਕਰ ਪਾਏ, ਉਸ ਦਿਨ ਮੇਰੀ ਤਬੀਅਤ ਬਿਲਕੁਲ ਵੀ ਠੀਕ ਨਹੀਂ ਸੀਗੀ। ਸੋ ਆਪਾਂ ਮਿਡਲ ਕਲਾਸ ਆ, ਹਜੇ ਆਪਣੇ ਕੋਲ ਕੋਈ ਵੀ ਕੈਮਰਾਮੈਨ ਨਹੀਂ ਹੈਗਾ। ਖੁਦ ਹੀ ਆਪਾਂ ਨੂੰ ਸ਼ੂਟ ਕਰਨਾ ਪੈਂਦਾ, ਖੁਦ ਹੀ ਆਪਾਂ ਨੂੰ ਐਡੀਟਿੰਗ ਵਗੈਰਾ ਕਰਨੀ ਪੈਂਦੀ ਆ। ਸੋ ਇਸ ਤਰ੍ਹਾਂ ਜਿਹੜੀਆਂ ਮੈਂ ਚੂੜੀਆਂ ਚੜਾਈਆਂ ਚੜਵਾਈਆਂ, ਕਮੈਂਟ ਸੈਕਸ਼ਨ 'ਚ ਦੱਸਿਓ। ਵੈਸੇ ਤਾਂ ਕਹਿੰਦੇ ਹੁੰਦੇ ਗਰੀਨ ਤੇ ਜਿਹੜੀਆਂ ਰੈੱਡ ਚੜਵਾਉਣੀਆਂ ਚਾਹੀਦੀਆਂ ਨੇਗੀਆਂ, ਪਰ ਆਪਾਂ ਤਾਂ ਮਹਿਰੂਨ ਚੜਵਾਈਆਂ ਨੇ, ਚੜਾਈਆਂ ਸੀਗੀਆਂ ਚੂੜੀਆਂ। ਸੋ ਬਸ ਮੈਨੂੰ ਸ਼ੌਂਕ ਆ ਬਹੁਤ ਜ਼ਿਆਦਾ। ਜਿਵੇਂ ਨਾ ਉਹ ਆਂਟੀ ਦਾ ਕਹਿ ਰਹੇ ਸੀਗੇ ਵੀ ਤੂੰ ਇਹ ਦਰਜਨ ਦਰਜਨ ਪਾ ਲਾ ਅਰਸ਼, ਵੀ ਇੱਕ ਦਰਜਨ ਹੀ ਪਾ ਲਾ ਚੂੜੀਆਂ ਦੀ, ਤੂੰ ਬਾਕੀ ਨਾ ਪਾ। ਮੈਂ ਕਿਹਾ ਨਹੀਂ, ਤੁਸੀਂ ਮੇਰੇ ਸਾਰੇ ਹੱਥ ਭਰੋ ਪੂਰੇ, ਵੀ ਮੈਨੂੰ ਵਧੀਆ ਲੱਗਦਾ ਹਨਾ ਇਹ।
ਉੱਥੋਂ ਹੀ ਆਪਾਂ ਮਹਿੰਦੀ ਲਗਵਾਈ ਸੀ, ਉੱਥੋਂ ਹੀ ਆਪਾਂ ਚੂੜੀਆਂ ਲਿੱਤੀਆਂ ਸੀਗੀਆਂ। ਜੇ ਕਦੇ ਹੋ ਸਕਿਆ ਤਾਂ ਆਪਾਂ ਵਲੌਗ ਜ਼ਰੂਰ ਸ਼ੇਅਰ ਕਰਾਂਗੇ, ਜੇ ਮੈਂ ਦੁਬਾਰਾ ਮਹਿੰਦੀ ਲਗਾਉਣ ਗਈ ਤਾਂ। ਤੁਸੀਂ ਸਾਵਣ ਦੀ ਜਿਹੜੀ ਸ਼ਾਪਿੰਗ ਆ ਕਰ ਲਈ ਜਾਂ ਨਹੀਂ ਕਰ ਲਈ? ਸੋਹਣੇ ਵੀ ਕੰਮ ਤੇ ਆਣਾ, ਆਪਣੇ ਕੰਮ ਵਗੈਰਾ ਕਰਕੇ ਫੇਰ ਘਰ ਆਉਣਗੇ। ਸੋ ਸਰਦਾਰ ਤਾਂ ਜਲਦੀ ਆ ਜਾਂਦੇ ਆ, ਪਰ ਸਾਡੇ ਬਾਕੀ ਜਿਹੜੇ ਘਰ ਦੇ ਨੇ ਉਹ ਲੇਟ ਆਉਂਦੇ ਨੇਗੇ। ਸੋ ਇਸ ਵਜ੍ਹਾ ਕਰਕੇ ਸਾਨੂੰ ਫਿਰ ਸ਼ਾਮ ਨੂੰ ਹੀ ਸੈਲੀਬ੍ਰੇਸ਼ਨ ਕਰਨਾ ਵਾ। ਸੋ ਚਾਹ ਆਪਾਂ ਪੀ ਲਈ ਆ। ਸੋ ਹੁਣ ਆਪਾਂ ਨਾ ਸਾਰੇ ਘਰ ਦੇ ਕੰਮ ਕਰਾਂਗੇ। ਸੋ ਉਸ ਤੋਂ ਬਾਅਦ ਫਿਰ ਮੈਂ ਦੇਖੂਗੀ ਕੀ ਕਰਨਾ ਕੀ ਨਹੀਂ ਕਰਨਾ। ਸੋ ਪਹਿਲਾਂ ਨਾ ਲੰਬੀਆਂ ਬਿੰਦੀਆਂ ਲਗਾਉਂਦੇ ਹੁੰਦੇ ਸੀਗੇ। ਮੈਂ ਮਤਲਬ ਕਦੇ ਵੀ ਲੰਬੀ ਬਿੰਦੀ ਨਹੀਂ ਲਗਾਈ ਹੈਗੀ। ਮੈਨੂੰ ਐਂ ਲੱਗਿਆ ਵੀ ਸ਼ਾਇਦ ਹੈ ਨਾ ਟਰਾਈ ਕਰਨੀ ਚਾਹੀਦੀ ਆ। ਸੋ ਇਸ ਵਜ੍ਹਾ ਕਰਕੇ ਫਿਰ ਮੈਂ ਨਾ ਜਦੋਂ ਮਤਲਬ ਗਈ ਸੀਗੀ ਚੂੜੀਆਂ ਲੈਣ, ਉਸ ਤੋਂ ਉਦੋਂ ਹੀ ਗੋਲ ਬਿੰਦੀਆਂ ਵੀ ਲੈਤੀਆਂ ਅਤੇ ਲੰਬੀਆਂ ਬਿੰਦੀਆਂ ਵੀ ਲੈਤੀਆਂ। ਸੋ ਫਿਰ ਮੈਂ ਕਿਹਾ ਦੇਖਦੇ ਹਾਂ, ਟਰਾਈ ਕਰਕੇ ਦੇਖਣਾ ਚਾਹੀਦਾ ਨਾ, ਕੀ ਹਰਜ ਟਰਾਈ ਕਰਨ 'ਚ। ਸੋ ਹੁਣ ਆਪਾਂ ਕੰਮ ਕਰਾਂਗੇ, ਫਿਰ ਕੰਮ ਕਰਨ ਤੋਂ ਬਾਅਦ ਤੁਹਾਨੂੰ ਮਿਲਾਂਗੇ। ਸੋ ਹੁਣ ਆਪਾਂ ਸਾਰੇ ਜਿਹੜੇ ਘਰ ਦੇ ਕੰਮ ਕਰਾਂਗੇ, ਫਿਰ ਆਪਾਂ ਤੁਹਾਨੂੰ ਮਿਲਾਂਗੇ। ਵਲੌਗ ਨਾਲ ਇਸ ਤਰ੍ਹਾਂ ਬਣੇ ਰਹੋ। ਸਾਡੇ ਨਾ ਇੱਧਰ ਮੀਂਹ ਵਾਲਾ ਮੌਸਮ ਹੋਇਆ ਪਿਆ, ਤੁਹਾਡੇ ਕਿੱਦਾਂ ਦਾ ਮੌਸਮ ਆ? ਦਿਖਾਉਂਦੇ ਆਪਾਂ ਤੁਹਾਨੂੰ। ਹੈਲੋ,
ਹੂੰ।
ਕੀ ਕਹਿਣਾ ਚਾਹੁੰਦੇ ਅੱਜ anyversary ਤੇ ਸਾਰੇ ਵਿਊਅਰਸ ਨੂੰ?
ਕੀ ਕਵਾਂ?
ਕੀ ਕਹੋਗੇ, ਵਿਆਹ ਕਰਵਾਓ ਕਿ ਨਾ ਕਰਵਾਓ?
ਹੈਂ, ਕਰਾ ਲਓ ਵਧੀਆ।
ਕਰਾ ਲਓ, ਵਧੀਆ ਨਾ। ਵਿਆਹ ਤਾਂ ਕਰਾਉਣਾ ਚਾਹੀਦਾ, ਜ਼ਰੂਰੀ ਹੈ ਬਹੁਤ ਜ਼ਿਆਦਾ।
ਹੂੰ।
ਇਸ ਟਾਈਮ ਸਰਦਾਰ ਤੁਸੀਂ ਤਿਆਰੀਆਂ ਕਰਦੇ ਹੋਵੋਗੇ ਨਾ ਪੂਰੀਆਂ?
ਹੈਂ?
ਤਿਆਰੀਆਂ ਕਰਦੇ ਹੋਵੋਗੇ ਇਸ ਟਾਈਮ ਪੂਰੀਆਂ 2018 ਚ?
ਹਾਂ, ਸਹੀ ਗੱਲ ਆ, ਆਹ ਟਾਈਮ ਤਾਂ ਨਿਕਲ ਗਏ ਸੀ ਘਰੋਂ।
ਨਿਕਲ ਚੱਲ ਪਏ ਸੀ।
ਹੂੰ।
ਠੀਕ ਆ। ਕਿੰਨੀ ਕੁ ਖੁਸ਼ੀ ਸੀਗੀ ਉਦੋਂ ਤੁਹਾਨੂੰ?
ਖੁਸ਼ੀ ਤਾਂ ਬਹੁਤ ਸੀ।
ਹੂੰ।
ਹੂੰ।
ਫਿਰ ਅੱਜ ਕੀ ਕੀ ਸੈਲੀਬ੍ਰੇਸ਼ਨ ਕਰਾਂਗੇ, ਸੈਲੀਬ੍ਰੇਟ ਕਿੱਦਾਂ ਕਰਨਾ?
ਸੈਲੀਬ੍ਰੇਸ਼ਨ ਖਾਣ ਪੀਣ ਨੂੰ ਲਿਆਵਾਂਗੇ, ਆਪਣਾ ਤਾਂ ਸੈਲੀਬ੍ਰੇਸ਼ਨ ਖਾਣ ਪੀਣ ਹੀ ਹੁੰਦਾ।
ਹੋਰ?
ਹਨਾ?
ਹੂੰ।
ਹੋਰ ਤੂੰ ਦੱਸ।
ਹੋਰ ਤਾਂ ਕੁਛ ਨਹੀਂ, ਗਿਫਟ ਦੇ ਦਿਓ ਕੋਈ ਵਧੀਆ ਜਿਹਾ।
ਗਿਫਟ ਯਾਰ ਤੇਰਾ ਬਣਾਉਣ ਦਿੱਤਾ ਹੋਇਆ, ਉਹ ਲੈ ਕੇ ਆਉਣਾ ਤਾਂ ਦੇਖਦਾ ਆਇਆ ਕਿ ਨਹੀਂ। ਕੱਲ੍ਹ ਪਰਸੋਂ ਮੈਂ ਗਿਆ ਸੀ, ਆਇਆ ਨਹੀਂ ਉਹਦੇ।
ਜੇ ਮਿਲ ਗਿਆ।
ਕਾਰੀਗਰੀ ਕਹਿੰਦੀ ਲਿਆਉਂਗਾ ਯਾਰ।
ਵੀਡੀਓ ਨਹੀਂ ਅੱਗੇ ਗਾਲਾਂ ਕੱਢੀ ਜਾਂਦੇ।
ਹੂੰ। ਐਂ ਗੱਲ ਤਾਂ ਸੁਣ।
ਹੂੰ।
ਕੇਕ ਨਾਲ ਨਾ ਚਾਕਲੇਟ ਵਾਲੀਆਂ ਕੇਕ ਦਾ ਵੀ 500-600 ਦਾ ਖਰਚਾ ਆ ਜਾਂਦਾ।
ਹੂੰ।
ਕੇਕ ਮਹਿੰਗਾ ਵਾਲਾ, ਉਨੇ 'ਚ ਆਪਣਾ ਸਾਰਾ ਖਾਣ ਪੀਣ ਨਿਬੜ ਜਾਣਾ।
ਅੱਛਾ। ਠੀਕ ਆ, ਤੁਹਾਡੀ ਮਰਜ਼ੀ ਆ।
ਵਧੀਆ ਪੇਸਟਰੀਆਂ ਆ ਜਾਣਗੀਆਂ।
ਕੋਈ ਜ਼ਰੂਰੀ ਤਾਂ ਨਹੀਂ।
ਗੱਲ ਤਾਂ ਉਹੀ ਹੁੰਦਾ, ਗੱਲ ਤਾਂ ਉੱਥੇ ਹੀ ਹੁੰਦੀ ਆ।
ਠੀਕ ਆ।
ਕੱਲਾ ਕੇਕ ਓਨੇ ਦਾ ਆਉਣਾ ਜਿੰਨੇ 'ਚ ਸਾਰਾ ਸਮਾਨ ਆ ਜਾਣਾ।
ਹੂੰ। ਠੀਕ ਆ।
ਕੇਕ ਮੈਨੂੰ ਪਸੰਦ ਵੀ ਨਹੀਂ।
ਅੱਛਾ, ਫਿਰ ਚਾਕਲੇਟ ਵਾਲੀਆਂ ਲੈ ਕੇ ਆਇਓ, ਉਹ ਪਿੰਕ ਜਿਹੀਆਂ ਨੇ, ਉਹ ਗੰਦੀਆਂ ਜਿਹੀਆਂ।
ਹੂੰ। ਨਹੀਂ ਨਹੀਂ, ਉਹ ਤਾਂ ਨਹੀਂ ਲੈਂਦੇ।
ਹੋਰ ਲੱਗਦੀਆਂ ਮੈਨੂੰ। ਮੇਰੀ ਗੱਲ ਸੁਣੋ, ਪੇਸਟਰੀਆਂ ਦੇ ਉੱਤੇ ਲਿਖਵਾ ਲਿਓ ਹੈਪੀ anyversary Arsh ਜੋਤ ਲਿਖਾ ਲਿਓ।
ਠੀਕ।
ਠੀਕ ਹੈ।
ਹੂੰ।
ਹੈਂ।
ਠੀਕ ਆ।
ਹੋਰ ਕੁਝ ਕਹਿਣਾ ਚਾਹੁੰਦੇ ਹੋ? ਸਰਦਾਰ ਤਾਂ ਪਹਿਲਾਂ ਕੰਮ ਤੇ ਜਾ ਕੇ ਆਉਣਗੇ ਆਪਦੀਆਂ, ਪਹਿਲਾਂ ਮੀਟਿੰਗ ਅਟੈਂਡ ਕਰਨਗੇ, ਫਿਰ ਉਸ ਤੋਂ ਬਾਅਦ ਆਪਾਂ ਨੂੰ ਟਾਈਮ ਦੇਣਗੇ।
ਹਾਂ।
ਫਿਰ ਉਸ ਤੋਂ ਬਾਅਦ ਘਰੇ ਆਉਣਗੇ, ਫਿਰ ਘਰੇ ਆ ਕੇ ਫਿਰ ਦੇਖਾਂਗੇ। ਯਾਰ ਆਪਾਂ ਨਾ ਗੁਰਦੁਆਰਾ ਸਾਹਿਬ ਵੀ ਜਾ ਕੇ ਆਉਣਾ ਵਾ, ਜ਼ਰੂਰ ਜਾਣਾ ਚਾਹੀਦਾ ਅੱਜ ਦੇ ਦਿਨ ਤਾਂ ਪਤਾ।
ਪਹਿਲਾਂ ਜ਼ਰੂਰੀ ਮੀਟਿੰਗਾਂ ਨੇ ਅੱਜ, ਉਹ ਅਟੈਂਡ ਕਰਨੀ ਆ।
ਹੂੰ। ਅੱਜ ਇਹਨਾਂ ਦੀ ਜ਼ਰੂਰੀ ਮੀਟਿੰਗ ਆ, ਬਸ ਉਹ ਅਟੈਂਡ ਕਰਨਗੇ, ਫਿਰ ਇਸ ਕਰਕੇ ਇਹਨਾਂ ਨੂੰ ਜਾਣਾ ਹੀ ਪੈਣਾ, ਨਹੀਂ ਤਾਂ ਇਹ ਛੁੱਟੀ ਵੀ ਕਰ ਸਕਦੇ ਸੀਗੇ। ਮੇਰੀ ਨਾ ਫਰੈਂਡ ਦੇ ਬੇਬੀ ਹੋਇਆ, ਬੇਬੀ ਗਰਲ ਹੋਈ ਆ, ਤੇ ਆਪਾਂ ਜਿੱਦਣ ਉਹਦੇ ਕੋਲ ਗਏ ਨਾ, ਉਹਦਾ ਵੀ ਵਲੋਗ ਬਣਾਵਾਂਗੇ। ਬਹੁਤ ਇੰਨੀ ਪਿਆਰੀ ਆ ਨਾ, ਇੰਨੀ ਕਿਊਟ ਆ, ਬਹੁਤ ਜ਼ਿਆਦਾ। ਸੋ ਫਿਰ ਆਪਾਂ ਉਹ ਵੀ ਇੱਕ ਦਿਨ ਵਲੋਗ ਬਣਾਵਾਂਗੇ। ਇੱਕ ਨਾ ਐਕਚੁਅਲੀ ਮੈਨੂੰ ਇੱਦਾਂ ਲੱਗਦਾ ਰਹਿੰਦਾ ਵੀ ਮੈਨੂੰ ਕੋਈ ਟੋਪਿਕ ਨਹੀਂ ਮਿਲਦਾ ਹੈਗਾ, ਜਾਂ ਤੁਸੀਂ ਐਂ ਕਹਿ ਸਕਦੇ ਹੋ ਵੀ ਜਿਹੜਾ ਕੰਮ ਹੀ ਨਹੀਂ ਹੈ ਨਾ, ਵੀ ਬਹਾਨੇ ਬਣਾਉਂਦਾ, ਬਹਾਨੇ ਬਣਾਉਂਦੀ ਵੀ ਮੈਨੂੰ ਕਹਿ ਸਕਦੇ ਹੋ। ਮੈਨੂੰ ਨਾ ਡੇਲੀ ਡੇਲੀ ਕੋਈ ਟੋਪਿਕ ਨਹੀਂ ਮਿਲਦਾ ਹੈਗਾ ਬਈ ਮੈਂ ਕਿਹਦੇ 'ਤੇ ਉਹ ਬਣਾਵਾਂ ਵਲੋਗ, ਕਿਹਦੇ 'ਤੇ ਸ਼ੂਟ ਕਰਾਂ ਆਪਣਾ ਨਾ, ਕਿਹੜੀ ਚੀਜ਼ 'ਤੇ। ਸੋ ਤੁਸੀਂ ਮੈਨੂੰ ਆਪਣੇ ਪਿਆਰੇ ਪਿਆਰੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਅੱਜ ਆਹ ਵਾਲੇ ਟੋਪਿਕ 'ਤੇ ਆਪਣੀ ਵੀਡੀਓ ਲੈ ਕੇ ਆਓ, ਆਹ ਵਾਲੇ ਟੋਪਿਕ 'ਤੇ ਆਪਣੀ ਵੀਡੀਓ ਬਣਾਓ। ਤੁਸੀਂ ਮੈਨੂੰ ਇਸ ਤਰ੍ਹਾਂ ਦੱਸਿਆ ਕਰੋ, ਫਿਰ ਨਾ ਸਾਡੇ ਲਈ ਵੀ ਆਸਾਨ ਹੋ ਜਾਂਦਾ ਹੈ ਨਾ ਜੀ। ਇੱਕ ਗੱਲ ਦੱਸਾਂ, ਜਦੋਂ ਤੱਕ ਸਰਦਾਰ ਘਰੇ ਰਹਿੰਦੇ ਆ, ਬੈਠੇ ਰਹਿੰਦੇ ਆ ਨਾ, ਮਤਲਬ ਕੰਮ 'ਤੇ ਜਾਣ ਦਾ ਟਾਈਮ, ਮਤਲਬ ਮੈਂ ਜਦੋਂ ਤੱਕ ਇਹ ਘਰੇ ਹੁੰਦੇ ਆ, ਮੇਰਾ ਬਿਲਕੁਲ ਵੀ ਮਨ ਨਹੀਂ ਕਰਦਾ ਹੈਗਾ ਵੀ ਮੈਂ ਕੰਮ ਲੱਗ ਜਾਂ ਜਾਂ ਐਂ ਕਰ ਲਾਂ। ਮੈਨੂੰ ਐਂ ਹੁੰਦਾ ਵੀ ਇਹਨਾਂ ਨੂੰ ਕੋਈ ਚੀਜ਼ ਨਾ ਚਾਹੀਦੀ ਹੋਵੇ, ਫਿਰ ਮੈਨੂੰ ਵਿੱਚੋਂ ਮੇਰਾ ਕੰਮ ਛਡਾਉਣਗੇ ਹੈ ਨਾ, ਮੈਨੂੰ ਐਂ ਲੱਗਦਾ ਰਹਿੰਦਾ।
ਹੂੰ।
ਮੈਂ ਇਕੱਲੀ ਗੱਲਾਂ ਮਾਰੀ ਜਾਂਦੀ ਹਾਂ, ਤੁਹਾਨੂੰ ਬੁਲਾਈ ਜਾਂਦੀ ਸੀ, ਤੁਸੀਂ ਬੋਲੇ ਹੀ ਨਹੀਂ।
ਹੋਰ ਕੀ ਕਹਿਣਾ ਚਾਹੁੰਦੇ ਹੋ ਫਿਰ ਅੱਜ?
ਹਜੇ ਨਹੀਂ, ਹਜੇ।
ਹਜੇ ਤੁਹਾਡਾ ਧਿਆਨ ਉਧਰ ਹੀ ਹੈ ਨਾ।
ਅੱਖਾਂ ਜਿਹੀਆਂ ਨਹੀਂ ਖੁੱਲੀਆਂ।
ਅੱਖਾਂ ਕਾਹਤੋਂ ਨਹੀਂ ਖੁੱਲੀਆਂ?
ਨੀਂਦ ਹੀ ਆਈ ਜਾਂਦੀ ਹੈ, ਸਵੇਰੇ ਉੱਠ ਖੜੇ ਸਾਰੇ।
ਅੱਛਾ, ਫਿਰ ਨਾ ਉੱਠਦੇ, ਟਾਈਮ ਤੇ ਉੱਠਦੇ।
ਹੈਂ?
ਫਿਰ ਟਾਈਮ ਤੇ ਉੱਠਦੇ, ਨਾ ਉੱਠਦੇ ਜਲਦੀ, ਸੌ ਜਾਂਦੇ।
ਅੱਖ ਖੁੱਲ ਗਈ ਸੀ ਰਾਤ, ਟਾਈਮ ਨਾਲ ਸੌਂ ਗਏ, ਸਵੇਰੇ ਵੀ ਬੜੀ ਛੇਤੀ ਉੱਠ ਖੜੇ।
ਮੈਂ ਤੁਹਾਡੇ ਤੋਂ ਬਾਅਦ ਸੁੱਤੀ ਹਾਂ, ਫਿਰ ਵੀ ਇੰਨੀ ਜਲਦੀ ਲੇਟ ਤੱਕ ਉੱਠੀ ਹਾਂ।
ਤੇਰਾ ਤਾਂ ਕੀ ਗੱਲ ਨਾ ਲੈਣਾ।
ਪਤਾ ਨਹੀਂ ਯਾਰ, ਮੈਨੂੰ ਸੌਣਾ ਬਹੁਤ ਵਧੀਆ ਲੱਗਦਾ। ਪਤਾ ਨਹੀਂ ਕਿਹਨੂੰ ਕਿਹਨੂੰ ਸੌਣਾ ਵਧੀਆ ਲੱਗਦਾ, ਮੈਨੂੰ ਕਮੈਂਟ ਕਰਕੇ ਦੱਸਿਓ।
ਕੀ ਵਧੀਆ ਲੱਗਦਾ?
ਸੌਣਾ। ਮੈਨੂੰ ਐਂ ਲੱਗਾ ਰਹਿੰਦਾ ਵੀ ਸੌਂ ਜਾ ਬਸ, ਕਿਤੇ ਟਾਈਮ ਆਏ ਨਾ ਹੋ ਜਾਵੇ, ਵੇਸਟ ਨਾ ਹੋ ਜਾਵੇ ਮੇਰਾ। ਲਓ ਜੀ, ਆਪਾਂ ਲਿਆਂਦੀਆਂ ਸੀ ਪੇਸਟਰੀਆਂ, ਸੋ ਹੁਣ ਆਪਾਂ ਖਾ ਲਾਂਗੇ। ਪਾਓ ਸਰਦਾਰ ਸਾਹਿਬ।
ਖਾ ਤਾਂ ਲਈਆਂ ਹੁਣ ਪਹਿਲਾਂ।
ਹੋਰ ਖਾ, ਹੋਰ ਨਹੀਂ ਖਾ ਸਕਦੇ। ਗੱਲ ਤਾਂ ਸਹੀ ਹੈ ਯਾਰ, ਮੇਰਾ ਤਾਂ ਢਿੱਡ ਫੁੱਲ ਹੋ ਗਿਆ ਸੀ, ਤੁਹਾਡਾ ਨਹੀਂ ਹੋਇਆ ਸੀ? ਮੇਰਾ ਤਾਂ
ਮੇਰਾ ਢਿੱਡ ਬਹੁਤ ਵੱਡਾ। ਚੱਲ ਇੱਕ ਇੱਕ ਹੋਰ ਖਾ।
ਸੋ ਆਪਾਂ ਨਾ ਕੇਕ ਫਿਰ ਮਹਿੰਗਾ ਪੈ ਜਾਣਾ ਸੀਗਾ, ਤਾਂ ਕਰਕੇ ਆਪਾਂ ਕੇਕ ਲੈ ਕੇ ਨਹੀਂ ਆਏ ਹੈਗੇ। Thank you ਯਾਰ, ਸੱਚੀ ਯਾਰ ਮੁੱਲ ਮੁੜਿਆ ਪੈਸਿਆਂ ਦਾ।
ਕੇਕ ਪਸੰਦ ਵੀ ਨਹੀਂ ਮੈਨੂੰ, ਇਹ ਜ਼ਿਆਦਾ ਪਸੰਦ ਆ ਚਾਕਲੇਟ ਵਾਲਾ।
ਮੈਂ ਸਰਦਾਰ ਨੂੰ ਕਹੀ ਜਾਂਦੀ ਸੀ, ਮੈਂ ਕਿਹਾ ਨਾ ਵੀ ਕੇਕ ਲੈ ਆਓ ਵੀ ਆਪਾਂ ਕੇਕ ਕੱਟ ਲਾਂਗੇ, ਪਰ ਸਰਦਾਰ ਕਹਿੰਦੇ ਵੀ ਨਹੀਂ, ਪੇਸਟਰੀਆਂ ਹੀ ਵਧੀਆ ਵਾ। ਸਰਦਾਰ ਦੇਖਿਓ ਪੇਸਟੀ ਮੇਰੀ ਚ ਬੜੇ ਬੜੇ ਹਰਾਮੀ ਹੋ ਬੇਟਾ।
ਕਿਉਂਕਿ ਉਹ ਸਾਰੀਆਂ ਲਹਿਦਾ ਲਹਿਦਾ ਲਈਆਂ ਨੇ। ਉਹ ਸਾਰੀਆਂ ਲਹਿਦਾ ਲਹਿਦਾ ਲਈਆਂ ਨੇ। ਤਿੰਨਾਂ ਲਹਿਦਾ ਲਹਿਦਾ ਆ ਲਾ।
ਠੀਕ ਆ, ਮੇਰੀ ਤਾਂ ਆਹ ਵਾਲੀ ਹੈ ਚੈਰੀ ਵਾਲੀ।
ਖਾ ਲਾ।
ਸੋ ਹੁਣ ਆਪਾਂ ਖਾਵਾਂਗੇ ਪੇਸਟੀ। ਅਸੀਂ ਤਾਂ ਹੀ ਕਰਕੇ ਨਹੀਂ ਲਿਆਂਦਾ ਹੈਗਾ, ਸੋ ਆਪਾਂ ਨੂੰ ਬਹੁਤ ਕੁਝ ਸੋਚਣਾ ਪੈਂਦਾ, ਤਾਂ ਕਰਕੇ ਅਸੀਂ ਕੇਕ ਨਹੀਂ ਲਿਆਏ ਹੈਗੇ, ਆਪਾਂ ਪੇਸਟਰੀਆਂ ਹੀ ਲਿਆਂਦੀਆਂ। ਬਸ ਇੱਕ ਇੱਕ ਸਾਰਿਆਂ ਨੇ ਖਾ ਲੈਣੀ ਆ, ਮੁੱਲ ਮੁੜਿਆ ਆਉਣਾ ਵਾ। ਤੇ ਇੰਨਾ ਮਤਲਬ ਕੇਕ ਤਾਂ ਆਪਾਂ ਨੂੰ ਇੰਨਾ ਆਉਣਾ ਵੀ ਨਹੀਂ ਸੀਗਾ, 400 ਦੇ ਵਿੱਚ ਛੋਟਾ ਜਿਹਾ ਹੀ ਕੇਕ ਆਉਂਦਾ ਵਾ। ਇਹ ਸਾਡੀਆਂ ਕਿੰਨੇ ਦੀਆਂ ਆਈਆਂ ਆਪਣੀਆਂ ਪੇਸਟਰੀਆਂ ਇਹ?
180।
180 ਦੀਆਂ ਥੋੜ੍ਹੀ, ਉਦੋਂ ਮੈਨੂੰ ਵੱਧ ਦੀਆਂ ਕਹੀ ਜਾਂਦੇ ਸੀ, ਝੂਠ ਬੋਲੀ ਜਾਂਦੇ ਹੋ।
ਬਸ ਜਾਣ ਕੇ ਸਰਦਾਰ ਸਾਹਿਬ ਨੇ ਰੇਟ ਨਹੀਂ ਦੱਸਣਾ, ਇਹਨਾਂ ਨੇ ਜਾਣ ਕੇ ਘੱਟ ਹੀ ਦੱਸਣਾ।
400 ਦੀਆਂ।
400 ਦੀ, ਠੀਕ ਆ। 400 ਦਾ ਜਿਹੜਾ ਕੇਕ ਆਉਣਾ ਸੀ, ਉਹ ਛੋਟਾ ਜਿਹਾ ਆਉਣਾ ਸੀਗਾ, ਫਿਰ
ਪੇਸਟਰੀਆਂ ਦਾ ਡੱਬਾ।
ਪੇਸਟਰੀਆਂ ਦਾ ਡੱਬਾ ਆ ਗਿਆ ਪੂਰਾ ਫੁੱਲ, ਤੇ ਇਹਦੇ ਨਾਲ ਮਤਲਬ ਕਾਫੀ ਵੱਡੀ ਹੈਗੀ ਪੇਸਟੀ ਵੀ, ਇਹਦੇ ਨਾਲ ਢਿੱਡ ਫੁੱਲ ਹੋ ਜਾਣਾ ਵਾ। ਮਤਲਬ ਬਹੁਤ ਟੇਸਟ ਇੰਨਾ ਜ਼ਿਆਦਾ ਵਧੀਆ ਨਾ।
ਆ ਦੇਖ ਤਾਂ ਸਹੀ, ਖਾ ਕੇ ਆ।
ਅਸੀਂ ਲਿਆਏ ਆ ਸੁਧਾਰੋਂ ਸਾਹਿਬ ਬੇਕਰੀ ਤੋਂ, ਸਾਹਿਬ ਬੇਕਰੀ ਤੋਂ ਲੈ ਕੇ ਆਏ ਆ। ਸੋ ਤੁਸੀਂ ਵੀ ਉੱਥੋਂ ਬਾਏ ਕਰ ਸਕਦੇ ਹੋ, ਜਿਹੜਾ ਸਾਡੇ ਨੇੜੇ ਤੇੜੇ ਦਾ ਵਾ, ਸੁਧਾਰ ਵਾਲੇ ਕਰ ਸਕਦੇ ਹੋ। ਬਹੁਤ ਵਧੀਆ, ਇੰਨਾ ਵਧੀਆ ਟੇਸਟ ਆ ਨਾ ਸੱਚੀ ਯਾਰ। ਸੋ ਹੁਣ ਆਪਾਂ ਖਾਵਾਂਗੇ, ਮਿਲਦੇ ਆ ਖਾ ਪੀ ਕੇ। ਸੋ ਚਲੋ ਆਜੋ ਜੀ, ਅੱਜ ਆਪਾਂ ਆਪਣੇ ਜਿਹੜੀ ਸਾਡੇ ਵਿਆਹ ਦੀ ਐਲਬਮ ਦੇਖਦੇ ਹਾਂ। ਸੋ ਇੱਥੇ ਪਹਿਲਾਂ ਫਰੰਟ ਤੇ ਮੇਰੇ ਤੇ ਸਰਦਾਰ ਦੀ ਫੋਟੋ ਲੱਗੀ ਆ, ਬਹੁਤ ਸੋਹਣੀ। ਇਹ ਵਿਆਹ ਦੀ ਫੋਟੋ ਹੈ, ਇਹ ਵਿਆਹ ਤੋਂ ਪਹਿਲਾਂ ਕੁਝ ਟਾਈਮ ਬਾਅਦ ਕਰਾਈ ਸੀ ਅਸੀਂ। ਸੋ ਇੱਧਰ ਪਿੱਛੇ ਵੀ ਇਸ ਤਰ੍ਹਾਂ ਹੀ ਬਣੀ ਹੋਈ ਹੈ ਫੋਟੋ। ਦੇਖੋ ਮੈਂ ਕਿੰਨੀ ਪਤਲੀ ਸੀਗੀ ਨਾ ਪਹਿਲਾਂ, ਤੇ ਸਹੁਰਿਆਂ ਦੇ ਛਿੱਤਰ ਛਿੱਤਰ ਖਾ ਕੇ ਮੋਟੀ ਹੋ ਗਈ। ਸੋ ਦੇਖੋ ਇੱਥੇ ਮੇਰੇ ਤੇ ਸਰਦਾਰ ਦੀ ਫੋਟੋ, ਇੱਥੇ ਮੇਰੇ ਤੇ ਸਰਦਾਰ ਦੀ ਫੋਟੋ ਲਗਾਈ ਹੋਈ ਆ। ਯਾਰ ਜੇ ਮੈਂ ਹੱਥ 'ਚ ਫੋਨ ਵਧੀਆ ਹੀ ਹੈ। ਸੋ ਪਹਿਲਾਂ ਨਾ ਰਿੰਗ ਲਾਈਟ ਤੇ ਸਹੀ ਨਹੀਂ ਸੀ ਆ ਰਿਹਾ, ਸੋ ਇਸ ਤਰ੍ਹਾਂ ਮੈਂ ਤੁਹਾਨੂੰ ਦਿਖਾ ਦਿੰਨੀ ਆ। ਇੱਥੇ ਮੇਰੇ ਤੇ ਸਰਦਾਰ ਦੀ ਫੋਟੋ ਖੜੇ ਹੋ ਕੇ ਖਿੱਚੀ ਹੋਈ ਹੈ ਇੱਥੇ ਸਾਡੀ ਫੋਟੋ। ਇਹ ਜਿਹੜੀਆਂ ਫੋਟੋਆਂ ਨੇ ਸੂਟ ਵਗੈਰਾ ਦੇ ਵਿੱਚ, ਇਹ ਮੇਰੇ ਵਿਆਹ ਤੋਂ ਥੋੜਾ ਟਾਈਮ ਬਾਅਦ ਦੀਆਂ ਨੇਗੀਆਂ। ਸੋ ਇੱਥੇ ਸਾਡੀ ਫੋਟੋ ਦੇਖੋ, ਕਿੰਨੇ ਅਸੀਂ ਸਲਿਮ ਹੁੰਦੇ ਸੀਗੇ ਨਾ। ਵਾਓ, ਬੰਦੇ ਦੀਆਂ ਯਾਦਾਂ ਰਹਿ ਜਾਂਦੀਆਂ ਮੰਮਾ, ਹਨਾ? ਸੋ ਦੇਖੋ ਅਸੀਂ ਕਿੰਨੇ ਸੋਹਣੇ ਲੱਗ ਰਹੇ ਹਾਂ। ਇਸ ਤਰ੍ਹਾਂ ਸਾਰੀਆਂ ਮੇਰੇ ਤੇ ਸਰਦਾਰ ਦੀਆਂ ਫੋਟੋਆਂ ਨੇ। ਇੱਥੇ ਨਾ ਲਹਿੰਗੇ 'ਚ ਮੈਂ ਕਿੰਨੀ ਖਾਸੀ ਮੋਟੀ ਲੱਗੀ ਜਾਂਦੀ ਹੈਗੀ, ਤੇ ਪਰ ਮੈਂ ਇੰਨੀ ਮੋਟੀ ਨਹੀਂ ਸੀਗੀ, ਪਰ ਲਹਿੰਗੇ ਦੇ ਵਿੱਚ ਲੱਗੀ ਜਾਂਦੀ ਸੀ, ਇੰਨੀ ਮੋਟੀ ਹੈ ਨਹੀਂ ਸੀਗੀ। ਸੂਟ ਦੇ ਵਿੱਚ ਦੇਖ ਲਓ ਮੈਂ ਬਿਲਕੁਲ ਸਲਿਮ ਲੱਗ ਰਹੀ ਹੈਗੀ, ਤੇ ਇੱਥੇ ਇੰਨੀ ਮੋਟੀ ਲੱਗ ਰਹੀ ਹਾਂ। ਉਹ ਲਹਿੰਗਾ ਵੀ ਕਾਫੀ ਜ਼ਿਆਦਾ। ਤੇ ਇੱਥੇ ਸਰਦਾਰ ਸਾਹਿਬ ਖੜੇ ਨੇ। ਸੋ ਇਹ ਨੇ ਸਾਡੇ ਦਾਦਾ ਜੀ ਜਿਹੜੇ ਇਸ ਦੁਨੀਆ ਵਿੱਚ ਨਹੀਂ ਰਹੇ ਹੈਗੇ। ਆਹ ਸਰਦਾਰ ਜੀ ਜਦੋਂ ਉੱਧਰ ਜਾ ਰਹੇ ਸੀਗੇ ਮੈਨੂੰ ਲੈਣ, ਵਿਆਹੁਣ ਜਾ ਰਹੇ ਸੀ, ਉਦੋਂ ਦੀ ਫੋਟੋ। ਸੋ ਇਹ ਨੇ ਮੇਰੀਆਂ ਭੈਣਾਂ, ਚਾਚੇ ਤਾਏ ਦੀਆਂ ਕੁੜੀਆਂ ਉਹ ਨੇਗੀਆਂ, ਮਾਸੀ ਦੀਆਂ ਕੁੜੀਆਂ। ਇਹ ਮੇਰੀ ਵੱਡੀ ਭੈਣ ਆ ਸਭ ਤੋਂ, ਤਾਏ ਦੀ ਕੁੜੀ। ਸੋ ਇੱਧਰ ਮੇਰੇ ਤਾਇਆ ਜੀ, ਮਤਲਬ ਮੇਰੇ ਵੱਡੇ ਪਾਪਾ। ਸੋ ਅਸੀਂ ਤਾਇਆ ਜੀ ਨਹੀਂ ਕਹਿੰਦੇ ਸੀ, ਵੱਡੇ ਪਾਪਾ ਜੀ ਕਹਿੰਦੇ ਸੀਗੇ। ਇਹ ਮੇਰੇ ਸਹੁਰਾ ਸਾਹਿਬ। ਸੋ ਇੱਥੇ ਮੇਰੇ ਮਾਸੜ ਜੀ ਵਰਗੇ ਤੇ ਮੇਰੇ ਮਾਮਾ ਜੀ, ਵੀਰ ਜੀ ਹੁਣੀ ਸਾਰੇ ਨੇ। ਇਹ ਸਾਡੇ ਨਾਨਾ ਜੀ ਇੱਧਰੋਂ, ਇਹ ਮੇਰੇ ਮਾਮਾ ਜੀ ਸੀਗੇ, ਤੇ ਇਹ ਮੇਰੀ ਮਾਸੀ ਤੇ ਮੇਰੀ ਦੀਦੀ ਨੇ।
ਇਹ ਸਾਡੀ ਤੇ ਸਰਦਾਰ ਜੀ ਦੀ ਫੋਟੋ ਆ ਗਈ। ਸੋ ਆਹ ਸਰਦਾਰ ਜੀ ਦਾ ਦੋਸਤ ਸੀਗਾ, ਇਹ ਵੀ ਦੋਸਤ ਸੀਗਾ ਤੇ ਹੋਰ ਤਾਂ ਕੋਈ ਦੋਸਤ ਨਹੀਂ ਸੀਗਾ, ਬਸ ਆਹੀ ਦੋ ਦੋਸਤ ਆਏ ਸੀਗੇ। ਇਹ ਸਰਦਾਰ ਦੇ ਨਾਲ ਪੜ੍ਹਦੇ ਸੀਗੇ। ਇੱਥੇ ਬਹੁਤ ਹੀ ਇਮੋਸ਼ਨਲ ਜਿਹਾ ਪਲ ਹੁੰਦਾ ਜਿਹੜਾ ਉਹ ਵਾਲਾ। ਸੋ ਇੱਥੇ ਮੇਰੇ ਵੱਡੇ ਪਾਪਾ ਜੀ ਇੱਥੇ ਪੱਲਾ ਫੜਾਉਂਦੇ ਹੁੰਦੇ ਆ, ਉਹ ਵਾਲੀ ਰਸਮ ਹੋ ਰਹੀ ਆ। ਇੱਥੇ ਆਨੰਦ ਕਾਰਜ ਵਗੈਰਾ ਹੋ ਰਹੇ ਨੇ। ਸੋ ਇੱਥੇ ਬਾਅਦ ਵਿੱਚ ਅਰਦਾਸ ਹੋਈ। ਸੋ ਅਰਦਾਸ ਸੀ ਮੇਰੀ ਮਾਸੀ ਵਰਗੇ ਮਾਸੀ ਜੀ ਸ਼ਗਨ ਦੇ ਰਹੇ ਸੀਗੇ, ਉਸ ਟਾਈਮ ਦੀ ਫੋਟੋ ਆ। ਇੱਥੇ ਪਾਪਾ ਜੀ ਖੜੇ ਨੇ, ਮੰਮੀ ਲੱਡੂ ਵਗੈਰਾ ਸ਼ਗਨ ਦੇ ਰਹੇ ਆ, ਮਤਲਬ ਲੱਡੂ ਵਗੈਰਾ ਜਿਹੜਾ ਮਿੱਠਾ ਖਵਾਉਂਦੇ ਹੁੰਦੇ ਆ ਨੌ ਪੁੱਤ ਨੂੰ, ਉਹ ਵਾਲਾ ਇੱਥੇ ਸਰਦਾਰ ਜੀ ਨੂੰ ਹੈ। ਪਾਪਾ ਜੀ ਸਾਡੇ ਖੜੇ ਆ, ਪਤਾ ਨਹੀਂ ਕੀ ਸੋਚ ਰਹੇ ਹੋਣੇ ਆ। ਇੱਥੇ ਮੰਮੀ ਤੇ ਪਾਪਾ ਦੀ ਫੋਟੋ, ਇੱਥੇ ਸਾਡੇ ਮੰਮੀ ਪਾਪਾ ਖੜੇ ਨੇ, ਦੇਖੋ ਕਿੰਨੇ ਸੋਹਣੇ ਲੱਗ ਰਹੇ ਆ। ਮਤਲਬ ਮੇਰੇ ਸੱਸ ਤੇ ਸਹੁਰਾ ਸਾਹਿਬ ਖੜੇ ਨੇ। ਇੱਥੇ ਮੇਰੀ ਮਾਸੀ ਵਰਗੇ। ਸੋ ਇਹ ਮੇਰੇ ਨਾਨਾ ਜੀ ਨੇ, ਮੇਰੇ ਮਾਸੜ ਮਾਸੀ ਨੇ, ਮਾਸੜ ਤੇ ਮਾਮਾ ਜੀ ਨੇ। ਇੱਥੇ ਮੇਰੇ ਨਾਨੀ ਜੀ ਤੇ ਮੇਰੇ ਮੰਮੀ ਜੀ ਨੇ। ਇੱਥੇ ਆਹ ਵਾਲੇ ਮੇਰੇ ਨਾਨੀ ਜੀ ਸੀ, ਆਹ ਮੇਰੇ ਮੰਮੀ ਜੀ ਸੀਗੇ। ਇੱਥੇ ਮੇਰੇ ਆ ਫੁੱਫੜ ਜੀ, ਮੇਰੇ ਸਭ ਤੋਂ ਵੱਡੇ ਫੁੱਫੜ ਜੀ, ਭੂਆ ਜੀ, ਮੇਰੇ ਦਾਦੀ ਜੀ, ਉਸ ਟਾਈਮ ਮੇਰੇ ਦਾਦੀ ਜੀ ਸੀਗੇ। ਇਹ ਮੇਰੇ ਮਾਸੀ ਜੀ ਨੇ ਤੇ ਮਾਸੜ ਜੀ ਨੇ, ਉਹਨਾਂ ਦੀ ਫੋਟੋ ਆ ਇਹ। ਇਹ ਮੇਰੇ ਛੋਟੇ ਭੂਆ ਜੀ ਤੇ ਫੁੱਫੜ ਜੀ ਨੇ। ਇੱਥੇ ਬਾਈ ਜੀ ਹੋਰਾਂ ਨਾਲ ਸੀਗੀ, ਨਾਲ ਭੂਆ ਜੀ ਖੜੇ ਸੀਗੇ। ਸੋ ਇੱਥੇ ਮੇਰੇ ਬਾਈ ਜੀ ਹੋਰੀ ਤੇ ਮੰਮੀ ਆ, ਦੋਨੇ ਮੰਮੀ ਆ ਸਾਡੀਆਂ, ਮੇਰੀ ਸੱਸ ਮੰਮੀ ਤੇ ਮੇਰੀ ਮੰਮੀ ਤੇ ਬਾਈ ਜੀ ਹੋਰੀ ਖੜੇ ਸੀਗੇ ਨਾਲ ਵਿਆਹ ਦੇ ਟਾਈਮ। ਨਾਨਾ ਜੀ, ਮੇਰੇ ਤਾਇਆ ਜੀ, ਸੌਰੀ ਚਾਚਾ ਜੀ ਸੀਗੇ ਤੇ ਮੇਰੇ ਫੁੱਫੜ ਜੀ ਸੀਗੇ ਵੱਡੇ। ਇਹ ਹੁਣ ਇਸ ਦੁਨੀਆ 'ਚ ਨਹੀਂ ਹੈਗੇ। ਇੰਨੇ ਚੰਗੇ ਸੁਭਾਅ ਦੇ ਸੀ ਨਾ, ਇੰਨਾ ਨੇਕ ਸੁਭਾਅ ਸੀ ਨਾ ਇਹਨਾਂ ਦਾ ਬਹੁਤ ਜ਼ਿਆਦਾ। ਮਾਸੀ ਜੀ ਵਰਗੇ। ਇਹ ਇੱਥੇ ਜਦੋਂ ਘਰੇ ਆਏ ਸੀਗੇ ਉਦੋਂ ਦੀ ਫੋਟੋ ਆ। ਸਰਦਾਰ ਜੀ ਦੀਆਂ ਭੈਣਾਂ ਨੇ ਜਿਹੜਾ ਦਰ ਰੋਕਦੇ ਹੁੰਦੇ ਆ, ਉਦੋਂ ਦੀ ਫੋਟੋ ਹੈਗੀ ਇਹ। ਇਹ ਜਦੋਂ ਘਰੇ ਆ ਕੇ ਪਾਣੀ ਵਾਰਦੇ ਆ, ਮੰਮੀ ਪਾਣੀ ਵਾਰ ਰਹੇ ਸੀਗੇ, ਉਦੋਂ ਦੀ ਫੋਟੋ ਆ ਇਹ। ਸੋ ਇੱਥੇ ਪਾਣੀ ਜਦੋਂ ਪਿਆ ਰਹੇ ਸੀਗੇ।
ਇੱਥੇ ਮੰਮੀ ਨਾ ਉਹ ਮਿੱਠਾ ਨਹੀਂ ਖਵਾਉਂਦੇ ਹੁੰਦੇ, ਉਦੋਂ ਦੀ ਫੋਟੋ ਹੈ ਸਾਡੀ, ਜਦੋਂ ਮਿੱਠਾ ਖਵਾਉਂਦੇ ਹੁੰਦੇ ਆ। ਮਤਲਬ ਮੇਰਾ ਇੰਨਾ ਫੇਸ, ਮੈਂ ਤਾਂ ਮਤਲਬ ਅੱਕ ਹੀ ਗਈ ਸੀ ਮਿੱਠਾ ਖਾ ਕੇ। ਜਿਹੜੀ ਆਪਣੀ ਰਿੰਗ ਵਗੈਰਾ, ਰਿੰਗ ਸੈਰੇਮਨੀ ਉਹ ਹੋ ਰਹੀ ਸੀ। ਸੋ ਇੱਥੇ ਸਾਡੇ ਮੇਰੇ ਤੇ ਸਰਦਾਰ ਦੀ ਫੇਰ ਫੋਟੋ ਆ ਗਈ। ਦੇਖੋ ਕਿੰਨੇ ਸੋਹਣੇ ਲੱਗ ਰਹੇ ਆ ਨਾ ਅਸੀਂ, ਕਿੰਨੀ ਸੋਹਣੀ ਰੱਬ ਨੇ ਜੋੜੀ ਬਣਾਈ ਹੈ ਸਾਡੀ। ਅਨੋਖੀ ਜੋੜੀ, ਸਾਰੀ ਦੁਨੀਆ ਤੋਂ ਅਲੱਗ ਜੋੜੀ ਹੈ ਸਾਡੀ। ਇਹ ਮੇਰਾ ਮੰਨਣਾ, ਲੋਕ ਨਹੀਂ ਮੰਨਦੇ ਨਾ ਮੰਨਣ। ਸੋ ਇੱਥੇ ਸੀ ਸਾਡੇ ਵਿਆਹ ਦੀਆਂ ਫੋਟੋਸ ਵਗੈਰਾ। ਸੋ ਇੱਥੇ ਦੇਖੋ ਮੈਂ ਕਿੰਨੀ ਜ਼ਿਆਦਾ ਸਲਿਮ ਸੀਗੀ, ਕਿੰਨੇ ਮੋਟੇ ਹੋ ਜਾਂਦੇ ਆਪਾਂ ਵਿਆਹ ਤੋਂ ਬਾਅਦ। ਇੱਥੇ ਮੇਰੇ ਤੇ ਸਰਦਾਰ ਜੀ ਦੀਆਂ ਫੋਟੋਆਂ ਸੀਗੀਆਂ। ਸੋ ਬਸ ਫੁਟੇਜ ਕਾਫੀ ਸੀਗੀਆਂ। ਸੋ ਐਂਡ ਤੇ ਸਾਡੀ ਇਹ ਐਲਬਮ ਤੇ ਫੋਟੋ ਇਹ ਵਾਲੀ ਲੱਗੀ ਹੋਈ ਆ। ਜੇ ਕਿਸੇ ਨੇ ਵੀ ਕੋਈ ਵੀ ਕੰਮ ਕਰਵਾਉਣਾ, ਸਾਡੇ ਚਾਚਾ ਜੀ ਦਾ ਇਹ ਜਿਹੜਾ ਉੱਪਲ ਘੁਮਾਣ ਪਿੰਡ ਸਟੂਡੀਓ ਆ, ਤੁਸੀਂ ਇਹਨਾਂ ਤੋਂ ਕੋਈ ਵੀ ਕੰਮ ਕਰਵਾ ਸਕਦੇ ਹੋ। ਫੋਟੋਗ੍ਰਾਫੀ ਦੇ ਰਿਗਾਰਡਿੰਗ ਕੋਈ ਵੀ ਕੰਮ ਕਰਵਾਉਣਾ ਕਰਵਾ ਸਕਦੇ ਹੋ। ਨੰਬਰ ਆਪਾਂ ਇੱਥੇ ਤੁਹਾਨੂੰ ਦਿਖਾ ਦਿੱਤਾ ਆ। ਤੁਸੀਂ ਕਦੇ ਵੀ ਉਹਨਾਂ ਨੂੰ ਕਾਲ ਕਰਕੇ ਕੋਈ ਵੀ ਆਪਣਾ ਕੰਮ ਕਰਵਾ ਸਕਦੇ ਹੋ। ਫੋਟੋਆਂ ਵੱਡੀਆਂ ਛੋਟੀਆਂ ਜਿੱਦਾਂ ਦੀਆਂ ਵੀ ਫੋਟੋਆਂ ਬਣਵਾਉਣੀਆਂ ਬਣਵਾ ਸਕਦੇ ਹੋ। ਸੋ ਹੁਣ ਆਪਾਂ ਗੱਲ ਕਰਦੇ ਹਾਂ, ਮੈਂ ਐਲਬਮ ਦੇ ਵਿੱਚ ਕਾਫੀ ਫੋਟੋਆਂ ਜਿਹੜੀਆਂ ਨਹੀਂ ਦਿਖਾਈਆਂ ਜਾਂ ਹੋ ਸਕਦਾ ਹਾਈਡ ਕਰਾਂ, ਉਹ ਮੈਂ ਤਾਂ ਕਰਦੀ ਹਾਂ ਬਈ ਕਈ ਵਾਰੀ ਕਿਸੇ ਨੂੰ ਇਤਰਾਜ਼ ਹੋ ਜਾਂਦਾ ਬਈ ਸਾਡੀ ਫੋਟੋ ਆ ਜਿਹੜੀ ਤੁਸੀਂ ਕਿਉਂ ਆਪਦੀ ਵੀਡੀਓ ਦੇ ਵਿੱਚ ਲਗਾਈ ਜਾਂ ਕੁਛ ਵੀ, ਬਹੁਤ ਇਸ਼ੂ ਹੋ ਜਾਂਦੇ ਨੇ, ਹੈ ਨਾ। ਅਤੇ ਵੀ ਜਿਵੇਂ ਅੱਜ ਕੱਲ੍ਹ ਆਪਣੇ ਜਿਹੜੀਆਂ ਆਪਣੀਆਂ ਆਈਡੀਆਂ ਵਗੈਰਾ ਵਾ, ਉਹ ਵੀ ਆਪਾਂ ਪ੍ਰਾਈਵੇਟ ਰੱਖਦੇ ਆਂਗੇ। ਕੋਈ ਨਹੀਂ ਹੈ ਨਾ ਪ੍ਰਾਈਵੇਟ ਓਪਨਲੀ ਨਹੀਂ ਰਹਿਣਾ ਚਾਹੁੰਦਾ ਸੋਸ਼ਲ ਮੀਡੀਆ 'ਤੇ, ਰਹਿਣਾ ਵੀ ਨਹੀਂ ਚਾਹੀਦਾ। ਅੱਜ ਕੱਲ੍ਹ ਥੋੜ੍ਹਾ ਜਿਹਾ ਸੇਫ ਨਹੀਂ ਹੈਗਾ, ਅਨਸੇਫ ਆ ਕੁੜੀਆਂ ਦੇ ਲਈ, ਰਹਿਣਾ ਨਹੀਂ ਚਾਹੀਦਾ ਹੈਗਾ ਓਪਨਲੀ। ਅਤੇ ਜਿਹੜੀ ਮੇਰੀ ਆਈਡੀ ਹੈ ਬਿਲਕੁਲ ਓਪਨ ਹੈ ਇੰਸਟਾਗ੍ਰਾਮ ਦੀ ਜਾਂ YouTube 'ਤੇ, ਹੈ ਨਾ, ਆਪਾਂ ਨੂੰ ਪੂਰੀ ਪਬਲਿਕ ਦੇਖਦੀ ਹੈਗੀ। ਸੋ ਇਸ ਵਜ੍ਹਾ ਕਰਕੇ ਜਿਹੜੀਆਂ ਫੁਟੇਜ ਨੇ ਮੈਂ ਕੁਛ ਹਾਈਡ ਕਰੂੰਗੀ, ਜਿਨ੍ਹਾਂ ਦਾ ਮੈਨੂੰ ਲੱਗਦਾ ਵੀ ਹਾਈਡ ਕਰਨਾ ਚਾਹੀਦਾ ਵਾ, ਵੀ ਕੋਈ ਇਤਰਾਜ਼ਯੋਗ ਹੋ ਸਕਦਾ, ਕਿਸੇ ਦਾ ਵੀ ਇਤਰਾਜ਼ ਕਰੇ, ਹੈ ਨਾ। ਸੋ ਇਸ ਵਜ੍ਹਾ ਕਰਕੇ ਆਪਾਂ ਕਈ ਫੁਟੇਜ ਹਾਈਡ ਵੀ ਕਰਾਂਗੇ ਅਤੇ ਜਿਹੜੀਆਂ ਜਿਨ੍ਹਾਂ ਨੂੰ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਬਈ ਇਹਨਾਂ ਦਾ ਕੋਈ ਡਰ ਨਹੀਂ ਹੈਗਾ, ਆਪਾਂ ਕਿਤੇ ਵੀ ਲਗਾ ਸਕਦੇ ਹਾਂ, ਕਰ ਸਕਦੇ ਹਾਂ, ਉਹਨਾਂ ਦੀਆਂ ਫੋਟੋਆਂ ਆਪਾਂ ਦਿਖਾ ਵੀ ਸਕਾਂਗੇ, ਉਹ ਦਿਖਾਵਾਂਗੇ ਵੀ। ਸੋ ਬਸ ਇਹ ਆਪਾਂ ਦਿਖਾਉਣਾ ਸੀਗਾ ਤੁਹਾਨੂੰ। ਇਹ ਦਿਨ ਜਿਹੜਾ ਅੱਜ ਦਾ ਦਿਨ ਹੁੰਦਾ ਸਾਰਿਆਂ ਲਈ ਬਹੁਤ ਵਧੀਆ ਅਤੇ ਖੁਸ਼ੀ ਵਾਲਾ ਦਿਨ ਹੁੰਦਾ ਵਾ। ਸੋ ਮੈਂ ਨਾ ਥੋੜ੍ਹੇ ਜਿਹਾ ਸੱਚੀ ਮੈਂ ਕਈ ਵਾਰੀ ਸਰਦਾਰ ਨੂੰ ਕਹਿਣੀ ਹੁੰਦੀ ਆ ਵੀ ਸਰਦਾਰ ਵੀ ਆਪਾਂ ਤਾਂ ਐਵੇਂ ਹੀ ਹੈ ਨਾ ਵਿਆਹ ਇੰਨੀ ਜਲਦੀ ਨਹੀਂ ਸੀ ਕਰਾਉਣਾ ਜਾਂ ਐਂ ਨਹੀਂ ਸੀ ਕਰਵਾਉਣਾ ਕੁਛ ਵੀ, ਹੈ ਨਾ, ਇੱਦਾਂ ਕਹਿ ਦਿੰਦੇ ਹੈਗੇ।
ਤੇ ਸਰਦਾਰ ਕਹਿ ਦਿੰਦੇ ਆ ਬਈ ਜਿਹੜਾ ਕੁਛ ਹੋਇਆ ਸਾਰਾ ਕੁਛ ਵਧੀਆ ਹੋਇਆ, ਤੇ ਵੀ ਜੇ ਮੇਰਾ ਵਿਆਹ ਨਾ ਹੋਇਆ ਹੁੰਦਾ ਜਾਂ ਮੈਂ ਵਿਆਹ ਨਾ ਕਰਾਉਂਦਾ ਤਾਂ ਹੋ ਸਕਦਾ ਸੀ ਮੈਂ ਕਿਤੇ ਗਲਤ ਕੰਮਾਂ 'ਚ ਪਿਆ ਹੁੰਦਾ। ਸਰਦਾਰ ਦਾ ਇਹੀ ਕਹਿਣਾ ਹਮੇਸ਼ਾ ਵੀ ਸਰਦਾਰ ਦੀ ਵੀ ਸੋਚਣੀ ਮੇਰੇ ਵਾਂਗੂ ਹੀ ਆ। ਸਰਦਾਰ ਵੀ ਕਹਿੰਦੇ ਵੀ ਵਿਆਹ ਕਰਵਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ, ਕਿਉਂਕਿ ਜਿਹੜੇ ਆਪਣੇ ਮਾਂ ਪਿਓ ਆ, ਬਸ ਇੰਨਾ ਕੁ ਆ ਵੀ ਤੁਸੀਂ ਜਦੋਂ ਤੁਸੀਂ ਵਿਆਹ ਕਰਾਉਂਦੇ ਹੋ ਉਦੋਂ ਤੁਸੀਂ ਸਫਲ ਹੋਣੇ ਚਾਹੀਦੇ ਹੋ, ਮਤਲਬ ਸਕਸੈਸਫੁਲ ਹੋਣੇ ਚਾਹੀਦੇ ਹੋ। ਤੁਸੀਂ ਹਰ ਕੰਮ ਦੇ ਵਿੱਚ ਸਕਸੈਸ ਪਾ ਲਈ ਹੋਣੀ ਚਾਹੀਦੀ ਹੈਗੀ, ਮਤਲਬ ਤੁਸੀਂ ਚਾਰ ਪੈਸੇ ਕਮਾਉਣ ਜੋਗੇ ਹੋਣੇ ਚਾਹੀਦੇ ਹੋ, ਫਿਰ ਤੁਸੀਂ ਵਿਆਹ ਕਰਵਾ ਸਕਦੇ ਹੋ। ਫਿਰ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ, ਕੋਈ ਦਿੱਕਤ ਨਹੀਂ ਆਉਂਦੀ ਹੈਗੀ, ਫਿਰ ਤੁਸੀਂ ਵਿਆਹ ਕਰਵਾ ਸਕਦੇ ਹੋ। ਮਤਲਬ ਵਿਆਹ ਕਰਵਾਉਣਾ ਬਹੁਤ ਜ਼ਿਆਦਾ ਜ਼ਰੂਰੀ ਆ। ਕਈ ਵਿਆਹ ਕਰਵਾਉਂਦੇ ਨਹੀਂ ਹੈਗੇ, ਮਤਲਬ ਟਾਈਮ ਲੱਗ ਜਾਂਦਾ ਜਾਂ ਕਹਿ ਦਿਓ ਬਈ ਉਹਨਾਂ ਦਾ ਕੋਈ ਕੰਮ ਕਾਰ ਨਹੀਂ ਸੈੱਟ ਆਉਂਦਾ ਜਾਂ ਕੁਛ ਵੀ ਆਏ ਹੈ ਨਾ। ਮਤਲਬ ਇਹ ਤਾਂ ਫਿਰ ਦੋਨਾਂ ਧਿਰਾਂ ਨੂੰ ਰਲ ਕੇ ਚੱਲਣਾ ਪੈਂਦਾ ਵਾ, ਜੇ ਚੱਲਣਾ ਤੁਸੀਂ ਤਾਂ, ਜੇ ਤੁਹਾਡੇ 'ਚ ਕੋਈ ਔਖ ਸੌਖ ਆਉਂਦੀ ਆ। ਬਾਕੀ ਰਹੀ ਗੱਲ ਵੀ ਤੁਸੀਂ ਪੂਰਾ ਸੈੱਟ ਹੋ ਕੇ ਫੇਰ ਹੀ ਤੁਹਾਨੂੰ ਵਿਆਹ ਕਰਾਉਣਾ ਚਾਹੀਦਾ, ਕਿਉਂਕਿ ਮਾਂ ਪਿਓ ਟਾਈਮ ਨਾਲ ਵਿਆਹ ਹੋ ਜਾਵੇ ਤਾਂ ਵਧੀਆ। 25 ਸਾਲ ਦੀ ਉਮਰ ਪੂਰੀ ਵਧੀਆ ਉਮਰ। ਅੱਜ ਕੱਲ੍ਹ ਤਾਂ 30-30 ਸਾਲ ਤੱਕ ਵਿਆਹ ਕਰਵਾਉਂਦੇ ਨੇਗੇ, ਪਰ 25 ਸਾਲ ਤੱਕ ਵਿਆਹ ਆਪਾਂ ਨੂੰ ਕਰਵਾ ਲੈਣਾ ਚਾਹੀਦਾ, ਕਿਉਂਕਿ ਮਾਂ ਪਿਓ ਆ ਜਿਹੜੇ ਸਦਾ ਨਹੀਂ ਬੈਠੇ ਰਹਿੰਦੇ। ਸੋ ਇਸ ਵਜ੍ਹਾ ਕਰਕੇ ਇੱਕ ਲਾਈਫ ਪਾਰਟਨਰ ਦਾ ਲਾਈਫ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ ਅਤੇ ਉਹ ਚੰਗਾ ਹੋਣਾ ਚਾਹੀਦਾ ਲਾਈਫ ਪਾਰਟਨਰ। ਸੋ ਬਾਕੀ ਅੱਜ ਅਸੀਂ ਬਹੁਤ ਇੰਜੋਏ ਕੀਤਾ। ਸੋ ਮੈਂ ਅਤੇ ਸਰਦਾਰ ਨੇ, ਸਰਦਾਰ ਦੀ ਅੱਜ ਬਹੁਤ ਜ਼ਿਆਦਾ ਜ਼ਰੂਰੀ ਮੀਟਿੰਗ ਸੀਗੀ, ਤਾਂ ਕਰਕੇ ਸਰਦਾਰ ਕੰਮ 'ਚ ਚਲੇ ਗਏ, ਨਹੀਂ ਤਾਂ ਇਹਨਾਂ ਨੇ ਜਾਣਾ ਨਹੀਂ ਸੀਗਾ। ਇਹਨਾਂ ਦਾ ਮਨ ਵੀ ਨਹੀਂ ਸੀ ਕਰਦਾ, ਕਹਿੰਦੇ ਮੇਰਾ ਵੀ ਦਿਲ ਨਹੀਂ ਕਰਦਾ ਅੱਜ ਜਾਣ ਨੂੰ। ਸੋ ਪਰ ਕੰਮ ਵੀ ਜ਼ਰੂਰੀ ਹੈ। ਸੋ ਇਸ ਕਰਕੇ ਅਸੀਂ ਬਹੁਤ ਹੀ ਜ਼ਿਆਦਾ, ਜਦੋਂ ਸਾਡਾ ਵਿਆਹ ਹੋਇਆ, ਅਸੀਂ ਕਾਫੀ ਜ਼ਿਆਦਾ ਸਟਰਗਲ ਕਰ ਰਹੇ ਹਾਂ ਅਤੇ ਕਾਫੀ ਚੰਗੇ ਮਾੜੇ ਦਿਨ ਵੀ ਦੇਖੇ ਨੇ, ਉਤਰਾਅ ਚੜ੍ਹਾਅ ਵੀ ਦੇਖੇ ਨੇਗੇ ਜਦੋਂ ਦਾ ਸਾਡਾ ਵਿਆਹ ਹੋਇਆ। ਸੋ ਪਰ ਅੱਜ ਤੱਕ ਵਧੀਆ ਚੱਲੀ ਜਾਂਦਾ। 6 ਸਾਲ ਹੋ ਗਏ ਸਾਡੇ ਵਿਆਹ ਹੋਏ ਨੂੰ, 6 ਸਾਲ ਪੂਰੇ ਹੋ ਗਏ, ਸੱਤਵਾਂ ਸਾਲ ਲੱਗ ਗਿਆ। ਮਤਲਬ ਅੱਜ ਪੂਰੇ ਹੋ ਗਏ, ਕੱਲ੍ਹ ਨੂੰ ਸੱਤਵਾਂ ਸਾਲ ਲੱਗ ਜੂਗਾ ਹੈ ਨਾ, 23 ਜੁਲਾਈ ਨੂੰ ਸੱਤਵਾਂ ਸਾਲ ਲੱਗ ਜੂ, ਸ਼ੁਰੂ ਹੋ ਜੂਗਾ। ਅਤੇ ਅੱਜ 6 ਸਾਲ ਪੂਰੇ ਹੋ ਗਏ। ਸੋ ਵਧੀਆ, ਵਾਹਿਗੁਰੂ ਦੀ ਮਿਹਰ ਆ ਸਾਡੇ 'ਤੇ, ਸਾਡਾ ਵਧੀਆ ਚੱਲੀ ਜਾਂਦਾ ਸਭ ਕੁਛ। ਸੋ ਅੱਗੇ ਵੀ ਵਾਹਿਗੁਰੂ, ਮੈਂ ਅਰਦਾਸ ਕਰਦੀ ਹਾਂ ਵਾਹਿਗੁਰੂ ਅੱਗੇ ਤੇ ਇੱਦਾਂ ਹੀ ਸਾਡਾ ਵਧੀਆ ਬਣਿਆ ਰਹੇ ਰਿਸ਼ਤਾ। So thank you. ਸੋ ਇਹ ਵਲੌਗ ਹੋ ਸਕੇ ਤਾਂ ਅੱਜ ਹੀ। ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਸਬਸਕ੍ਰਾਈਬ ਨਹੀਂ ਕਰਦੇ, ਲਾਈਕ ਵੀ ਕਰ ਦਿੰਦੇ ਨੇਗੇ, ਪਰ ਸਬਸਕ੍ਰਾਈਬ ਕਰਨਾ ਭੁੱਲ ਜਾਂਦੇ ਨੇ। ਸੋ ਪਲੀਜ਼ ਸਾਡੀ ਵੀਡੀਓ ਦੇਖ ਕੇ, ਜੇ ਪੂਰੀ ਨਹੀਂ ਦੇਖਣੀ ਤਾਂ ਵੀ ਅੱਧੀ ਦੇਖ ਕੇ ਵੀ ਸਬਸਕ੍ਰਾਈਬ ਕਰਿਆ ਕਰੋ। ਸੋ ਪਲੀਜ਼ ਸਾਨੂੰ ਤੁਹਾਡੀ ਜਿਹੜੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਸੋ ਤੁਸੀਂ ਸਾਨੂੰ ਸਪੋਰਟ ਕਰੋ। Thank you so much, bye bye, ਸਤਿ ਸ਼੍ਰੀ ਅਕਾਲ। ਚਲੋ ਅਸੀਂ ਪਾਰਸਲ ਮੰਗਵਾਇਆ ਸੀਗਾ ਇੱਕ ਦਿਨ, ਮੈਂ ਦੇਖੀ ਜਾਂਦੀ ਸੀਗੀ, ਮੈਂ ਕਿਹਾ ਚੱਲ ਔਨਲਾਈਨ ਥੋੜ੍ਹੀ ਜਿਹੀ ਸ਼ੋਪਿੰਗ ਕਰ ਲਈਏ।
ਸੋ ਇਹ ਨਾ ਸਰਦਾਰ ਵੱਲੋਂ ਮੈਨੂੰ ਗਿਫਟ ਨੇਗੇ, ਇਹ 230 ਰੁਪਏ ਦੇ ਮਿਲੇ ਨੇ। ਏਅਰਿੰਗ ਨੇ ਬਹੁਤ ਸੋਹਣੇ ਤੇ ਇਹ 6 ਜੋੜੇ ਨੇਗੇ। ਤੁਸੀਂ ਇਹਨਾਂ ਨੂੰ ਕਿਸੇ ਵੀ ਮਤਲਬ ਸੂਟ ਦੇ ਨਾਲ ਵੇਅਰ ਕਰ ਸਕਦੇ ਹੋ, ਜਿਵੇਂ ਗੋਲਡਨ ਹੋ ਗਏ, ਵਾਈਟ ਹੋ ਗਏ। ਸੋ ਇਸ ਤਰ੍ਹਾਂ ਦੇ ਨੇ। ਵਿੱਚ ਇਹ 6 ਕਲਰ ਨੇ, ਇੱਕ ਗ੍ਰੀਨ ਕਲਰ, ਇੱਕ ਗੋਲਡਨ, ਇੱਕ ਬਲੂ, ਇੱਕ ਆਹ ਵਾਈਟ, ਇੱਕ ਮਹਿਰੂਨ, ਇੱਕ ਮਲਟੀ ਕਲਰ ਆ, ਜਿਹੜਾ ਤੁਸੀਂ ਕਿਸੇ ਵੀ ਸੂਟ ਦੇ ਨਾਲ ਪਾ ਸਕਦੇ ਹੋ ਮੈਚਿੰਗ ਕਰਕੇ। ਸੋ ਬਾਕੀ ਕੁਛ ਮੈਚਿੰਗ ਦੇ ਕਲਰ ਨੇ। ਗੋਲਡਨ ਵੀ ਆਪਾਂ ਕਿਸੇ ਵੀ ਵਰਕ ਦੇ ਨਾਲ ਪਾ ਸਕਦੇ ਹਾਂ। ਇਹ ਸਰਦਾਰ ਜੀ ਵੱਲੋਂ ਛੋਟਾ ਜਿਹਾ ਗਿਫਟ ਸੀਗਾ ਮੈਨੂੰ। ਸਰਦਾਰ ਜੀ ਨੇ ਇੱਕ ਹੋਰ ਗਿਫਟ ਦੇਣਾ ਸੀਗਾ, ਪਰ ਉਹ ਕਿਸੇ ਕਾਰਨ ਕਰਕੇ ਉਹਨਾਂ ਨੂੰ ਮਿਲਿਆ ਨਹੀਂ ਹੈਗਾ। ਸੋ ਉਹ ਆਪਾਂ ਨੂੰ ਉਹ ਫੇਰ ਕਿਸੇ ਦਿਨ ਦੇਣਗੇ ਉਹ ਵਾਲਾ ਗਿਫਟ। ਸੋ ਫਿਰ ਆਪਾਂ ਤੁਹਾਨੂੰ ਸ਼ੇਅਰ ਕਰਾਂਗੇ ਤੁਹਾਡੇ ਨਾਲ ਉਹ ਵੀ ਵੀਡੀਓ।